ਤੇ ਉਧਰ ਲੋਕ ਸਭਾ ਦੀ ਫਰੀਦਕੋਟ ਸੀਟ ਤੋਂ ਆਮ ਆਦਮੀ ਪਾਰਟੀ ਉਮੀਦਵਾਰ ਕਰਮਜੀਤ ਅਨਮੋਲ ਨੇ ਬਾਲੀਵੁੱਡ ਅਦਾਕਾਰ ਬੀਨੂ ਢਿੱਲੋਂ ਦੇ ਨਾਲ ਮੋਗਾ ਦੇ ਵਿੱਚ ਰੋਡ ਸ਼ੋਅ ਕੱਢਿਆ। ਰੋਡ ਸ਼ੋਅ ਦੌਰਾਨ ਮੋਗਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ, ਧਰਮਕੋਟ ਤੋਂ ਵਿਧਾਇਕ ਦਵਿੰਦਰਜੀਤ ਸਿੰਘ ਤੇ ਨਿਹਾਲ ਸਿੰਘ ਵਾਲਾ ਤੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਸਣੇ ਹਜ਼ਾਰਾਂ ਨੌਜਵਾਨਾਂ ਨੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਕਰਮਜੀਤ ਅਨਮੋਲ ਦਾ ਸਮਰਥਨ ਕੀਤਾ। ਇਸ ਦੌਰਾਨ ਕਰਮਜੀਤ ਅਨਮੋਲ ਨੇ ਕਿਹਾ ਕਿ ਜੇ ਉਹ ਸਾਂਸਦ ਬਣਦੇ ਨੇ ਤਾਂ ਉਹ ਸਭ ਤੋਂ ਪਹਿਲਾਂ ਮੁੱਦਾ ਮੋਗਾ ਤੋਂ ਕੋਟਕਪੂਰਾ ਰੇਲਵੇ ਲਾਈਨ ਦਾ ਕੰਮ ਜਲਦ ਸ਼ੁਰੂ ਕਰਵਾਉਣਗੇ।
ਫਰੀਦਕੋਟ ਲੋਕ ਸਭਾ ਹਲਕਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਬੀਨੂੰ ਢਿੱਲੋਂ ਅੱਜ ਜਿਹੜਾ ਉਹਨਾਂ ਨਾਲ ਰੋਡ ਸ਼ੋਅ ਕਰਵਾ ਰਹੇ ਨੇ, ਕੈਂਪੇਨਿੰਗ ਕਰ ਰਹੇ ਨੇ। ਸਰ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਸਰ?
ਬਹੁਤ ਚੰਗਾ ਪਿਆਰ ਮਿਲ ਰਿਹਾ ਜੀ। ਤੁਸੀਂ ਦੇਖ ਹੀ ਰਹੇ ਹੋ ਕਿ ਇੰਨਾ ਇਕੱਠ ਹੋਇਆ ਅੱਜ ਰੋਡ ਸ਼ੋਅ ਦੇ ਵਿੱਚ। ਮੇਰੇ ਨਾਲ ਮੇਰੇ ਵੱਡੇ ਵੀਰ ਬੀਨੂੰ ਢਿੱਲੋਂ ਜੀ ਵੀ ਆਏ ਨੇ ਔਰ ਲੋਕਾਂ ਦਾ ਬਹੁਤ ਹੀ ਮਨਾਂ ਮੂੰਹੀ ਪਿਆਰ ਮਿਲ ਰਿਹਾ ਹੈ ਜੀ।
ਕਿਸ ਦਾ ਮੁਕਾਬਲਾ ਦੇਖ ਰਹੇ ਹੋ ਸਰ ਫਰੀਦਕੋਟ ਤੋਂ?
ਆਪਣੇ ਆਪ ਨਾਲ ਹੀ ਮੁਕਾਬਲਾ ਹੈ ਜੀ ਕਿ ਪਹਿਲਾਂ ਕਿੰਨੀਆਂ ਵੋਟਾਂ ਲਈਆਂ ਸੀ, ਹੁਣ ਕਿੰਨੀਆਂ ਲੈਣੀਆਂ।
ਜਿੱਤ ਕੇ ਸਰ ਕੀ ਕੀ ਮੁੱਦੇ ਹੋਣਗੇ ਸਰ?
ਬਹੁਤ ਸਾਰੇ ਮੁੱਦੇ ਨੇ। ਜਿਹੜਾ ਸਭ ਤੋਂ ਪਹਿਲਾਂ ਤਾਂ ਫਰੀਦਕੋਟ ਨੂੰ ਹਰਾ ਭਰਾ ਬਣਾਉਣਾ, ਉਸ ਤੋਂ ਬਾਅਦ ਜਿਹੜਾ ਮੇਨ ਮੁੱਦਾ ਜਿਹੜਾ ਕੋਟਕਪੂਰਾ ਤੋਂ ਮੋਗਾ ਤੱਕ ਰੇਲਵੇ ਨਾਲ ਜੋੜਨਾ, ਇਹ ਜ਼ਰੂਰੀ ਹੈ।
ਢਿੱਲੋਂ ਸਾਹਿਬ, ਕੈਂਪੇਨਿੰਗ ਕਿਸ ਤਰ੍ਹਾਂ ਚੱਲ ਰਹੀ ਹੈ ਜੀ?
ਬਹੁਤ ਘੈਂਟ ਜੀ, ਬਹੁਤ ਘੈਂਟ। ਉਤਸ਼ਾਹ ਦੇਖ ਕੇ ਬੜਾ ਨਜ਼ਾਰਾ ਆਇਆ। ਜਿੰਨਾ ਵੀ ਉਤਸ਼ਾਹ ਇੱਥੋਂ ਦੇ ਜਿੱਥੋਂ ਦੇ ਸ਼ੁਰੂ ਹੋਇਆ ਹੋਇਆ ਸੀ, ਕਾਫਲਾ ਵੱਧਦਾ ਹੀ ਤੁਰਿਆ ਜਾਂਦਾ। ਤਾਂ ਇਹ ਉਤਸ਼ਾਹ ਦੇਖ ਕੇ ਬੜਾ ਮਾਣ ਮੱਤੇ ਮਹਿਸੂਸ ਕਰਦੇ ਆ ਵੀ ਇੰਨਾ ਪਿਆਰ ਦੇ ਰਹੇ ਨੇ ਸਾਰੇ ਲੋਕ।
ਸਭਾ ਬਚਾਓਗੇ ਸਾਹਿਬ ਨੂੰ?
ਹੰਡਰਡ ਪਰਸੈਂਟ ਇਹ ਆਵਾਜ਼ ਲੋਕ ਸਭਾ 'ਚ ਗੂੰਜੂਗੀ ਹੁਣ ਮੇਰੇ ਭਰਾ ਦੀ।
ਹੰਸਰਾਜ ਹੰਸ ਕਿੱਦਾਂ ਵੇਖਦੇ ਹੋ ਸਰ? ਉਹ ਵੀ ਤੁਹਾਡੇ ਨਾਲ ਕੰਮ ਕੀਤਾ ਹੋਣਾ ਉਹਨਾਂ ਨੇ।
ਬੜੇ ਸਤਿਕਾਰਯੋਗ ਨੇ ਜੀ। Wish wish him all the very best. ਬਾਬਾ ਉਹਨਾਂ ਤੇ ਵੀ ਮਿਹਰ ਕਰੇ। ਪਰ ਮੈਂ ਭਰਾ ਨਾਲ ਆਇਆ ਜੀ। ਕਰਮਜੀਤ ਅਨਮੋਲ ਬਹੁਤ ਘੈਂਟ ਬੰਦਾ, ਬਹੁਤ ਪਿਆਰਾ ਇਨਸਾਨ, ਮੇਰਾ ਛੋਟਾ ਭਰਾ, ਤੇ ਇਸ ਇਲਾਕੇ ਵਾਸਤੇ ਇਲਾਕੇ ਦੀ ਖੁਸ਼ਕਿਸਮਤੀ ਹੈ ਵੀ ਇੰਨਾ ਵਧੀਆ ਕੈਂਡੀਡੇਟ ਇੱਥੇ ਮਿਲਿਆ ਜੀ।
ਮੋਗਾ ਵਾਸੀ ਕਿਸ ਤਰ੍ਹਾਂ ਦਾ ਪਿਆਰ ਦੇ ਰਹੇ ਨੇ ਕਰਮਜੀਤ ਅਨਮੋਲ ਨੂੰ?
ਬਹੁਤ ਵਧੀਆ, ਬਹੁਤ ਵਧੀਆ। ਹੋਈ ਉਤਸ਼ਾਹ ਦੇਖ ਕੇ ਪਿੱਛੇ ਨੂੰ ਕਾਫਲਾ ਦੇਖੋਗੇ ਨਾ ਤਾਂ ਅੱਖ ਅੱਖ ਦੀ ਨਿਗਾਹ ਪਰਾਂ ਤੱਕ ਜਾ ਕੇ ਮੁੱਕ ਜਾਂਦੀ, ਕਾਫਲਾ ਫਿਰ ਵੀ ਮੋੜਾਂ ਦੇ ਪਿੱਛੇ ਤੱਕ ਹੈ। ਇਹ ਪਿਆਰ ਹੈ, ਇਹ ਸਭ ਦਾ ਪਿਆਰ ਹੈ। ਇਹ ਪਿਆਰ ਨਹੀਂ ਇੱਥੇ ਲੈ ਕੇ ਆਉਣਾ ਮੇਰੇ ਕਰਮਜੀਤ ਭਰਾ ਨੂੰ।
ਸਰ, ਸੰਤੁਸ਼ਟੀ ਮਿਲ ਰਹੀ ਹੈ ਇੱਥੇ ਆ ਕੇ, ਮੋਗਾ ਆ ਕੇ?
ਹਾਂਜੀ, ਪੂਰੀ ਜੀ, ਪੂਰੀ ਸੰਤੁਸ਼ਟੀ।
ਸੰਤੁਸ਼ਟੀ ਮਿਲ ਰਹੀ ਹੈ ਮੋਗਾ?
ਸਾਰੇ ਬਹੁਤ ਪਿਆਰ ਦੇ ਰਹੇ ਨੇ ਲੋਕ ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਬਹੁਤ ਰਿਣੀ ਹਾਂ ਇਹਨਾਂ ਦਾ ਕਿ ਜਿਹੜੇ ਇੰਨਾ ਪਿਆਰ ਬਖਸ਼ ਰਹੇ ਨੇ।
ਮੈਮ, ਕਿਸ ਤਰ੍ਹਾਂ ਦਾ ਪਿਆਰ ਜਿਹੜਾ ਦੇਖਣ ਨੂੰ ਮਿਲ ਰਿਹਾ?
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਮੇਰੇ ਖੂਨ ਦੀ ਇੱਕ ਇੱਕ ਬੂੰਦ ਮੋਗਾ ਨਿਵਾਸੀਆਂ ਦੇ ਇਸ ਪਿਆਰ ਅਤੇ ਸਤਿਕਾਰ ਦੀ ਹਮੇਸ਼ਾ ਰਿਣੀ ਰਹੂਗੀ। ਜਿੰਨਾ ਪਿਆਰ, ਜਿੰਨਾ ਸਤਿਕਾਰ ਸਾਡਾ ਮੋਗਾ ਨਿਵਾਸੀਆਂ ਨੇ, ਈਵਨ ਸਾਡੀ ਲੋਕ ਸਭਾ ਫਰੀਦਕੋਟ ਦੇ ਨਿਵਾਸੀ ਬਾਈ ਜੀ ਨੂੰ ਦੇ ਰਹੇ ਆ। ਸੋ ਇਹ ਪਿਆਰ, ਇਹ ਸਤਿਕਾਰ ਦੱਸ ਰਿਹਾ ਕਿ ਇਸ ਵਾਰ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ ਵਿੱਚ ਪੈਣ ਜਾ ਰਹੀਆਂ ਨੇ। ਤੇ ਮੈਂ ਆਪਣੇ ਸਾਰੇ ਵੀਰਾਂ ਦਾ, ਜਿਹੜੇ ਮੋਟਰਸਾਈਕਲਾਂ ਤੇ ਪਹੁੰਚੇ, ਜਿਹੜੇ ਆਪਣੀ ਦੁਕਾਨਾਂ ਤੇ ਖੜ ਕੇ ਜਿਨ੍ਹਾਂ ਨੇ ਸਵਾਗਤ ਕੀਤਾ, ਸਭ ਦਾ ਕੋਟਨ ਕੋਟਨ ਧੰਨਵਾਦ।
ਮੋਗਾ ਤੋਂ ਨਵਦੀਪ ਸਿੰਘ, ਜ਼ੀ ਮੀਡੀਆ।